ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਨਵਰੀਤ ਹੈ? ਕਿੱਥੋਂ, ਕਿਹੜਾ ਪਿੰਡ ਹੈ?
ਜੋਗਾ।
ਜੋਗਰਲਾ।
ਹਾਂਜੀ।
ਅੱਛਾ, ਸੈਨ ਰਮਨਦੀਪ।
ਹਾਂਜੀ ਸਰ।
SSF ਚ ਹੈ ਨਾ? ਕੀ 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 ਇਹਦੇ ਚ ਹੁਣ ਦਿਖਾਓਗੇ?
ਇਹਦੇ ਵਿੱਚ ਸਟ੍ਰੈਚਰ ਆ ਸਰ।
ਖੋਲੋ।
ਆਹ ਸਟ੍ਰੈਚਰ ਆ ਸਰ।
ਸਟ੍ਰੈਚਰ ਹੈ ਵੀ ਜੇ ਹਨਾ ਕੋਈ ਜ਼ਖਮੀ ਹੋ ਗਿਆ
ਜ਼ਖਮੀ ਹੋ ਗਿਆ ਸਰ।
ਤਾਂ ਇਹਦੇ ਤੇ ਪਾ ਕੇ ਤੁਸੀਂ।
ਹਾਂਜੀ, ਇਹਦੇ ਵਿੱਚ ਪਾ ਕੇ।
ਤੇ ਫਿਰ ਫਸਟ ਏਡ।
ਹਾਂਜੀ ਸਰ, ਵਿੱਚ ਹੈ ਜੀ।
ਅੱਛਾ।
ਸਰ, ਫਸਟ ਏਡ ਹੈ ਜੀ।
ਫਸਟ ਏਡ, ਅੱਛਾ।
ਹਾਂਜੀ ਸਰ।
ਇਹਦੇ ਚ ਕੀ ਕੀ ਹੈ? ਅੱਛਾ, ਕਾਟਨ ਹੈ।
ਕਾਟਨ ਆ ਸਰ।
ਡੈਟੋਲ ਹੈ।
ਡੈਟੋਲ ਹੈ ਸਰ, ਆਹ ਕੈਂਚੀ ਹੈ ਸਰ।
ਪੱਟੀ ਹੈ, ਪੱਟੀ ਹੈ, ਕੈਂਚੀ ਹੈ।
ਕੈਂਚੀ ਹੈ, ਟਿਊਬ ਹੈ ਸਰ।
ਪੇਨ ਕਿਲਰਸ ਨਾ?
ਹਾਂਜੀ ਸਰ।
ਓਕੇ।
ਆਹ ਸੀਗੇ ਸਰ, ਆਹ ਵੱਖਰੇ ਰੱਖੇ ਹੋਏ।
ਅੱਛਾ, ਕੈਂਚੀ ਵਗੈਰਾ ਨਾ।
ਹਾਂਜੀ ਸਰ।
ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ।
ਹਾਂਜੀ ਸਰ।
ਹੈ ਨਾ?
ਹਾਂਜੀ।
ਕਿੰਨੇ ਕੁ ਕੇਸ ਹੋ ਗਏ?
ਸਰ, ਤਕਰੀਬਨ 15-20 ਹੋ ਗਏ ਜੀ।
15-20 ਇਸੇ ਸੜਕ ਤੇ ਹੀ?
ਹਾਂਜੀ।
ਤੁਹਾਡੇ ਏਰੀਏ 'ਚ ਹੀ? ਮਤਲਬ 30 ਕਿਲੋਮੀਟਰ ਦਾ ਏਰੀਆ ਨਾ?
ਸਾਡੇ ਏਰੀਏ ਸਰ। 22 ਕਿਲੋਮੀਟਰ ਸਾਡਾ।
22 ਹੈ, 22 ਹੈ। ਅੱਛਾ, ਤੇ 15-20 ਤੁਸੀਂ
ਕਰ ਚੁੱਕੇ ਜੀ।
ਪੱਟੀਆਂ ਕਰਕੇ ਜ਼ਖਮੀਆਂ ਨੂੰ ਜਾਂ ਹਸਪਤਾਲ ਪਹੁੰਚਾਤਾ ਜਾਂ ਫਿਰ
ਹਸਪਤਾਲ ਪਹੁੰਚਾਉਣੇ ਸਰ।
ਹਸਪਤਾਲ ਹੀ ਪਹੁੰਚ ਗਏ ਸਰ, ਜਿਹੜੇ ਇਹਦੇ ਘੱਟ ਸੀਗਾ
ਉਹਨਾਂ ਨੂੰ ਨਾਲ ਟ੍ਰੀਟਮੈਂਟ ਦੇ ਕੇ ਸਰ, ਨਾਲ ਦੇ ਨਾਲ ਕਰਦੇ ਨੇ ਜੀ।
ਸੀ ਉਹਨੂੰ ਟ੍ਰੀਟਮੈਂਟ ਕਰਾਤਾ ਜੀ।
ਅੱਜ ਜ਼ਿਆਦਾ ਸੀ ਫਿਰ?
ਹਾਂ, ਉਹਨਾਂ ਨੂੰ ਹਸਪੀਟਲ।
ਅੱਛਾ, ਜੇ ਕੋਈ ਹੁਣ ਜਿਵੇਂ ਗੱਡੀ ਖੜੀ ਹੋਵੇ, ਕੋਈ ਟਰੱਕ ਖਰਾਬ ਹੋਇਆ ਖੜਾ ਹੈ, ਜਾਂ ਕੋਈ ਗੰਨੇ ਵਾਲੀ ਟਰਾਲੀ ਜਾਂ ਕੋਈ ਤੂੜੀ ਵਾਲੀ ਟਰਾਲੀ ਜਾਂ ਕੋਈ ਛੋਟਾ ਹਾਥੀ ਖਰਾਬ ਹੋਇਆ ਖੜਾ ਹੈ, ਫਿਰ ਉਹਨੂੰ ਸਾਈਡ ਤੇ ਕਰ ਦਿੰਦੇ?
ਹਾਂਜੀ। ਸਾਈਡ ਤੇ ਕਰਦੇ ਸਰ। ਜੇ ਉਹਨਾਂ ਦਾ ਕੋਈ ਹੈਗਾ, ਮੈਂ ਨਾਲ ਉਹਨਾਂ ਦੀ ਹੈਲਪ ਕਰਦੇ ਆ ਜੀ।
ਹਾਂ।
ਹਾਂਜੀ, ਜੋ ਕਿ ਜੇ ਟਾਇਰ ਟੂਰ ਪੈਂਚਰ ਹੁੰਦਾ ਸਰ, ਨਾਲ ਹੈਲਪ ਕਰਾ ਕੇ ਟਾਇਰ ਚੇਂਜ ਕਰਾਈਦਾ ਇਹਦਾ ਜੀ। ਤੇ ਰੋਡ ਕਲੀਅਰ ਕਰਕੇ ਰੱਖਦੇ ਸਰ।
ਇਹਦੇ ਨਾਲ ਵੀ ਬਹੁਤ ਸਾਰੇ ਐਕਸੀਡੈਂਟ ਬਚਦੇ ਨੇ ਨਾ?
ਹਾਂਜੀ ਸਰ, ਹਾਂਜੀ।
ਤੇ ਤੁਸੀਂ ਇੱਕ ਮਤਲਬ ਨਵੇਂ ਭਰਤੀ ਹੋਏ ਹੋ ਇਸ 'ਚ ਨਾ?
ਹਾਂਜੀ ਸਰ, ਨਵੇਂ।
ਟ੍ਰੇਨਿੰਗ ਕਪੂਰਥਲੇ ਹੋਈ ਸੀ ਨਾ?
ਹਾਂਜੀ ਸਰ, ਕਪੂਰਥਲੇ।
Very good. ਖੁਸ਼ ਹੋ ਕੰਮ ਤੋਂ?
ਹਾਂਜੀ ਸਰ, ਬਹੁਤ ਖੁਸ਼ ਹਾਂ।
ਨਵੀਆਂ ਗੱਡੀਆਂ ਨੇ?
ਹਾਂਜੀ ਸਰ।
ਬਹੁਤ ਸਭ ਤੋਂ ਬੈਸਟ ਗੱਡੀਆਂ ਨੇ।
ਹਾਂਜੀ ਸਰ।
ਹੈਨਾ? ਜੋ ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਬਿਲਕੁਲ ਸਰ।
ਪਰਮਾਤਮਾ ਵੱਲੋਂ ਹੀ ਡਿਊਟੀ ਲੱਗੀ ਹੈ ਕੋਈ ਕਿ ਜਾਨ ਬਚਾਉਣੀ?
ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ।
ਨਹੀਂ ਚਲੋ। ਉਹੀ ਕਰਾਉਂਦਾ।
ਨਹੀਂ ਤਾਂ ਕਾਹਨੂੰ ਸੀਗਾ ਸਰ।
ਕਰਨਾ ਕਰਾਉਣਾ ਤਾਂ ਉਹਨੇ ਹੁੰਦਾ, ਪਰ ਇਹ ਹੈ ਵੀ ਕਿਸੇ ਦੀ ਜਾਨ ਬਚਾ ਦੇਣਾ ਅੱਜ ਦੇ ਜ਼ਮਾਨੇ 'ਚ ਇਦੋਂ ਵੱਡਾ ਕੋਈ ਪੁੰਨ ਨਹੀਂ।
ਬਹੁਤ ਵੱਡਾ ਜੀ। ਪੁੰਨ ਨਹੀਂ ਸਰ।
22 ਕਿਲੋਮੀਟਰ ਤੇ ਤੁਹਾਡਾ ਰੇਡੀਅਸ।
ਹਾਂਜੀ।
ਆਰੀ ਦਾ ਬਲੇਡ ਵਗੈਰਾ ਵੀ ਜੇ ਕੋਈ ਫਸਿਆ ਹੋਇਆ, ਕੋਈ ਤਾਕੀ ਵੱਢਣੀ ਪੈ ਜੇ?
ਉਹ ਸਰ ਹੈਗੇ ਜੀ।
ਉਹ ਹਜੇ ਹੈ ਨਹੀਂ।
ਆਇਆ ਨਹੀਂ ਸਰ।
ਅੱਜ ਕਟਰ ਆਊਗਾ।
ਕਟਰ ਆਉਣੇ ਆ ਸਰ ਜੀ।
ਅੱਛਾ, ਬੈਟਰੀ ਹੈ, ਬੈਟਰੀ ਹੈਗੀ ਹੈ ਨਾ?
ਹਾਂਜੀ ਸਰ, ਬੈਟਰੀ ਵੀ ਰੱਖੀ ਹੈ ਸਰ ਉਹ।
ਤੇ ਤੁਹਾਡੇ ਕੈਮਰਾ ਵੀ ਹੈ ਗੱਡੀ 'ਚ ਨਾ?
ਦੋ ਰੱਖੇ ਹੋਏ ਨੇ ਸਰ ਸਾਡੇ ਕੋਲ।
ਹਾਂਜੀ ਸਰ, ਲੱਗਿਆ ਹੋਇਆ।
ਕਿੱਥੇ ਲੱਗਿਆ? ਅੱਛਾ।
ਹਾਂਜੀ ਸਰ।
ਸਟਾਰਟ ਕਰਦੇ, ਚੱਲ ਪੈਂਦਾ ਜੀ ਜਦੋਂ ਗੱਡੀ
ਅੱਛਾ
ਜੋ ਗੱਡੀ ਸਟਾਰਟ ਕਰਾਂਗੇ ਸਰ, ਨਾਲ ਦੀ ਨਾਲ ਚੱਲ ਪੈਂਦਾ ਜੀ।
ਆਨ ਹੋ ਜਾਂਦੀ ਆ, ਨਾਲ ਦੇ ਨਾਲ ਆਨ ਹੋ ਜਾਂਦਾ ਜੀ।
ਅੱਛਾ, ਸ਼ੋਲਡਰ ਕੈਮਰਾ ਕਿੱਥੇ ਹੈ? ਅੱਛਾ, ਆ ਸੀਗਾ।
ਆਹ ਸੀਗਾ ਸਰ,
ਇਹ ਹਰ ਵਕਤ ਲੱਗਿਆ ਰਹਿੰਦਾ ਹੈ।
ਸਰ 24 ਘੰਟੇ। ਹਾਂਜੀ ਸਰ।
ਜੋ ਵੀ ਉਹਨਾਂ ਨਾਲ ਕੋਈ ਓਵਰ ਸਪੀਡ ਜਾਂਦਾ ਜਾਂ ਕੋਈ ਹੈ, ਤੁਸੀਂ ਉਹਦੇ ਸਾਹਮਣੇ ਆਹ ਸ਼ੋਲਡਰ ਕੈਮਰੇ ਨਾਲ।
ਕੋਈ ਵੀ ਗੱਲਬਾਤ ਹੁੰਦੀ ਸਰ। ਹਾਂਜੀ ਹਾਂਜੀ।
ਕਮਾਲ, ਬਹੁਤ ਸੋਹਣਾ, ਬਹੁਤ ਵਧੀਆ। ਤੁਸੀਂ ਲੰਘੇ ਜਦੋਂ ਮੇਰੇ ਕੋਲ ਦੀ ਨਾ, ਮੈਂ ਕਿਹਾ ਰੋਕ ਕੇ ਗੱਲਬਾਤ ਕਰਦੇ ਆਂ ਵੀ ਕੋਈ ਦਿੱਕਤ ਤਾਂ ਨਹੀਂ ਆ ਰਹੀ,
ਨਹੀਂ
ਨਹੀਂ ਨਹੀਂ ਸਰ।
ਕੋਈ ਸੁਝਾਅ ਦੇ ਦਿਓ ਨਾ।
ਸਰ, ਕੋਈ ਨਹੀਂ ਆ ਜੀ।
ਹਜੇ ਮਹੀਨਾ ਪਹਿਲਾਂ ਹੀ ਚਲਾਈ ਆਪਾਂ ਨੇ, ਹੈਨਾ, ਤੇ ਬਹੁਤ ਸਾਰੀਆਂ ਜਾਨਾਂ ਬਚ ਗਈਆਂ ਤੇ ਰੋਜ਼।
ਹਾਂਜੀ ਹਾਂਜੀ ਸਰ। ਹਾਂਜੀ ਸਰ। ਰੋਜ਼ ਦੀ ਕੇਸ ਆਉਂਦੇ ਜੀ ਮੈਨੂੰ ਲੱਗਦਾ ਡੇਲੀ।
ਹਾਂ, ਤੇ ਤੁਹਾਨੂੰ ਇਹ ਫਿਰਦਾ ਦੇਖ ਕੇ ਫਿਰ ਲੋਕ ਥੋੜ੍ਹਾ ਜਿਹਾ ਆਪ ਵੀ ਸਲੋ ਹੋ ਜਾਂਦੇ ਨੇ ਵੀ ਯਾਰ ਚਲਾਨ ਨਾ ਹੋ ਜੇ ਜਾਂ ਕੋਈ ਹੋਰ।
ਹਾਂਜੀ। ਹਾਂਜੀ ਹਾਂਜੀ ਸਰ। ਹਾਂਜੀ।
ਆਪਾਂ ਤਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ ਨੇ, ਹਨਾ। ਤੇ ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਹਨਾ। ਐਂ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ, ਪਰ ਅਸੀਂ ਤੁਹਾਡੇ ਵਾਸਤੇ ਖੜੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜੇ ਹਾਂ।
ਹਾਂਜੀ ਹਾਂਜੀ।
6000 ਬੰਦਾ ਮਰਦਾ ਇੱਕ ਸਾਲ 'ਚ ਪੰਜਾਬ 'ਚ, ਦੇਸ਼ ਦੇ ਵਿੱਚ ਨੰਬਰ 1
ਹਾਂਜੀ ਸਰ।
ਹਾਂਜੀ।
ਸੜਕ ਦੀਆਂ ਮੌਤਾਂ। ਸੋ ਹੁਣ ਜੇ ਤੂੰ 6000 ਚੋਂ ਆਪਾਂ 3000 ਦੀ ਵੀ ਜਾਨ ਬਚਾ ਲਈ ਨਾ, ਮੇਰੇ ਖਿਆਲ 'ਚ ਇਦੋਂ ਵੱਡਾ ਪੁੰਨ ਨਹੀਂ ਹੋਣਾ, ਹਨਾ।
ਹਾਂਜੀ ਹਾਂਜੀ।
ਤੇ ਨਾਲੇ ਥੋੜ੍ਹਾ ਦੂਜੀ ਪੁਲਿਸ ਤੋਂ ਥੋੜ੍ਹਾ ਜਿਹਾ ਟੈਨਸ਼ਨ ਘੱਟ ਗਈ ਉਹਨਾਂ ਨੂੰ, ਫਿਰ ਸਾਰਾ ਨਹੀਂ ਤਾਂ ਸਾਰਾ ਉਹਨਾਂ ਨੂੰ ਹੀ ਦੇਖਣਾ ਪੈਂਦਾ, ਹੈਨਾ।
ਹਾਂਜੀ
ਤੇ ਕਿੰਨੇ ਵਜੇ ਡਿਊਟੀ ਆਫ ਹੁੰਦੀ ਹੈ ਫਿਰ?
ਨਹੀਂ ਸਰ, ਸ਼ਿਫਟ ਆ ਜੀ
ਸਰ,
ਸ਼ਿਫਟਾਂ
ਸਵੇਰ 6 ਵਜੇ ਸਰ, ਸਵੇਰ 6 ਵਜੇ ਤੋਂ 2 ਵਜੇ ਤੱਕ ਜੀ ਸਰ, 2 ਵਜੇ ਤੋਂ 10 ਸਰ, 10 ਤੋਂ 6
8-8 ਘੰਟੇ ਦੀ ਸ਼ਿਫਟ ਹੈ ਜੀ।
ਉਹ ਅਲੱਗ ਆ ਜਾਂਦੇ ਨੇ।
ਅਲੱਗ ਆ ਜੀ ਸਰ।
ਹਾਂਜੀ ਹਾਂਜੀ।
ਹੁਣ ਹੋਰ ਕਰ ਰਹੇ ਆ ਭਰਤੀ, ਨਵੇਂ ਕਰ ਰਹੇ ਆ। ਹਜੇ ਤਾਂ ਤੁਸੀਂ 1500 ਹੀ ਹੋ, ਹੁਣ 5000 ਕਰਾਂਗੇ ਹੋਰ।
ਹਾਂਜੀ ਠੀਕ ਹੈ।
ਬਹੁਤ ਬਹੁਤ ਵਧੀਆ, thank you.